ਮੈਂ 2022 ਚ ਪਹਿਲੀ ਵਾਰੀ ਆਇਆ ਇੱਥੇ, ਕੈਨੇਡਾ ਵੀ ਪਹਿਲੀ ਵਾਰੀ ਆਇਆ, ਬਰੈਂਪਟਨ ਦਾ ਪਹਿਲਾ ਮੇਲਾ ਮੈਂ Punjab Day Mela ਲਾਇਆ।
ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਆਮ ਦੇਖੋ ਵਿਚਰਦੇ ਰਹਿੰਦੇ ਹੋ, ਅੱਜ ਕੱਲ੍ਹ ਦੇ ਤੁਸੀਂ ਨੌਜਵਾਨ ਹੋ ਔਰ ਮੇਲਿਆਂ 'ਚ ਆਮ ਤੁਸੀਂ ਜਾਂਦੇ ਹੋ, ਇੰਡੀਆ ਨੂੰ ਲੈ ਕੇ ਕੀ ਫਰਕ ਦੇਖਦੇ ਹੋ ਬਾਈ ਜਿਹੜਾ ਜੇ ਇੱਥੋਂ ਦੇ ਮੇਲੇ ਤੇ ਇੰਡੀਆ ਦੇ ਮੇਲਿਆਂ 'ਚ ਆਪਾਂ ਦੇਖੀਏ?
ਮੈਨੂੰ ਬਾਈ ਐਂ ਲੱਗਦਾ ਜਿਹੜੇ ਜਿੱਥੇ ਮੇਰਾ ਬਚਪਨ ਗੁਜ਼ਰਿਆ ਨਾ, ਸਾਡੇ ਪਿੰਡਾਂ 'ਚ ਅਸੀਂ ਨਿੱਕੇ ਹੁੰਦਿਆਂ ਨੂੰ ਦੇਖਿਆ ਸੱਥਾਂ ਸੀਪਾਂ ਚੱਲਦੀਆਂ ਨਾ, ਮੈਨੂੰ ਲੱਗਦਾ ਹੁਣ ਘੱਟ ਗਿਆ ਕੰਮ ਇੰਡੀਆ 'ਚ, ਪੰਜਾਬ 'ਚ ਮੈਨੂੰ ਲੱਗਦਾ ਇਸ ਤਰ੍ਹਾਂ ਇੱਥੇ ਵੱਧ ਗਿਆ, ਇੱਥੇ ਕੰਪੀਟੀਸ਼ਨ ਹੋਣ ਲੱਗ ਗਿਆ। ਭਾਂ ਵਿੱਚ ਨਾ ਖੜਿਆ ਹੋਵੇ ਛਾਵਾਂ ਮੰਗਦੀ ਹੋਊ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੋਊ, ਕਿ ਫਿਕਰ ਮੇਰੇ ਵਿੱਚ ਚੁਰਦੀ ਨਾ ਓ ਸੌਂਦੀ ਰਾਤਾਂ ਨੂੰ, ਉਹਦੇ ਹਰ ਇੱਕ ਬੋਲ ਤੇ ਮੈਂ ਬਸ ਹਾਂ ਬੋਲਦਾ ਹਾਂ, ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਆ, ਇੱਕ ਰੱਬ ਨੂੰ ਤਾਂ ਕਹਿ ਕੇ ਨਿਤ ਮੈਂ ਮਾਂ ਬੋਲਦਾ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਕੱਲ੍ਹ ਨੂੰ ਜਿਹੜਾ Punjab Day Mela ਹੋਣ ਜਾ ਰਿਹਾ ਔਰ ਮੇਰੇ ਨਾਲ ਤੁਸੀਂ ਜਾਣਦੇ ਹੀ ਹੋ ਕੌਣ ਆ, ਬਾਈ ਮਾਨ ਆ। ਸੋ ਬਾਈ ਜੀ ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਡੇਲੀ ਪੋਸਟ ਵੇਖਣ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ, ਸਿਹਤਾਂ ਠੀਕ?
ਸੋ ਕਿਵੇਂ ਆ ਬਾਈ ਜੀ, ਫਿਰ ਚੱਲਦੇ ਆ ਪ੍ਰੋਗਰਾਮ ਪੂਰੇ ਪੂਰੇ ਜੀ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ, ਬਾਬੇ ਦੀ ਕਿਰਪਾ।
ਕਿਉਂਕਿ ਮੈਂ ਕੱਲ ਬਾਈ ਨੂੰ ਪੁੱਛਿਆ ਸੀ ਜਸਵਿੰਦਰ ਨੂੰ, ਬਾਈ ਕਹਿੰਦਾ ਉਹ ਉਧਰ ਬਿਜ਼ੀ ਆ, ਕਹਿੰਦਾ ਇੱਕ ਦਿਨ ਪਹਿਲਾਂ ਹੀ ਆਉਣਗੇ ਤੇ ਕਹਿੰਦੇ ਫਿਰ ਰੌਣਕਾਂ ਲਾਉਣਗੇ।
ਹਾਂ,
ਕੀ ਕਹਿਣਾ ਚਾਹੋਗੇ ਮੇਲਿਆਂ ਬਾਰੇ, ਕਿਵੇਂ ਦੇਖਦੇ ਹੋ?
ਮੇਲਾ ਬਾਈ ਜਿਹੜਾ Punjab Day Mela ਇੱਥੇ ਹਰ ਸਾਲ ਦੀ ਤਰ੍ਹਾਂ ਹੁੰਦਾ ਨਾ, ਖੋਸੇ ਬਾਈ ਹੋਰਾਂ ਦਾ। ਮੈਂ 2022 ਚ ਪਹਿਲੀ ਵਾਰੀ ਆਇਆ ਇੱਥੇ, ਕੈਨੇਡਾ ਵੀ ਪਹਿਲੀ ਵਾਰੀ ਆਇਆ, ਬਰੈਂਪਟਨ ਦਾ ਪਹਿਲਾ ਮੇਲਾ ਮੈਂ Punjab Day Mela ਲਾਇਆ। ਤੇ ਬਾਈ ਹੋਰਾਂ ਤੋਂ ਬਸ ਉਦੋਂ ਦਾ ਮੈਨੂੰ ਪਿਆਰ ਹੀ ਆ, ਮਤਲਬ ਹਨਾ ਵੀ ਬਹੁਤ ਪਿਆਰ ਬਾਈ ਹੋਰਾਂ ਦਾ, ਬਾਈ ਹੋਰਾਂ ਦਾ ਸੁਭਾਅ ਬਹੁਤ ਵਧੀਆ। ਤੇ ਮੈਨੂੰ ਐ ਉੱਪਰਾ ਲੱਗਿਆ ਨਹੀਂ ਆਹ ਮੇਲੇ ਤੇ ਆ ਕੇ ਸਪੈਸ਼ਲੀ ਦੋ, ਅੱਜ ਮੈਂ ਐਕਟੀ ਮੇਰਾ ਤੀਜੀ ਵਾਰੀ ਆ, ਤੇ ਮੈਨੂੰ ਐਂ ਲੱਗਦਾ ਵੀ ਆਪਣਾ ਘਰ ਦਾ ਮੇਲਾ। ਤੇ
ਕਿਉਂਕਿ ਜੇ ਆਪਾਂ ਗੱਲ, ਮੈਂ ਤਾਂ ਪੁੱਛਿਆ ਬਾਈ ਜੀ, ਇਹ ਆਮ ਜਿਹੜਾ ਹੁੰਦਾ ਨਾ, ਤੁਹਾਨੂੰ ਪਤਾ ਜਦੋਂ ਪ੍ਰਮੋਟਰ ਸੱਦਦਾ ਖਾਸ ਕਰਕੇ ਤੇ ਅਗਲਾ ਕਹਿੰਦਾ ਯਾਰ ਤੈਨੂੰ ਪੈਸੇ ਦਿੱਤੇ, ਮੈਂ ਤਾਂ ਐਂ ਕਰੂੰ ਉਹ ਕਰੂੰ, ਬਾਈ ਦਾ ਸੁਭਾਅ ਥੋੜਾ ਨਰਮ ਹੈ, ਹੈਨਾ?
ਨਹੀਂ ਬਾਈ, ਜਮਾਂ ਹੀ ਨਹੀਂ ਉਹਦਾ ਸਮਾਂ ਦੀ ਹਨਾ, ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਘਰ ਦਾ ਮੇਲਾ। ਤੇ ਮੈਨੂੰ ਤਾਂ ਅੱਜ ਬਾਈ ਹੋਰਾਂ ਦੀਆਂ ਕੁਛ ਕੁ ਉੱਦਾਂ ਹਨਾ ਮੈਨੂੰ ਦੱਸਿਆ ਕਿਸੇ ਨੇ ਕੁਛ ਕੁ ਗੱਲਾਂ ਜਿਹੜੇ ਬਾਈ ਹੋਰੀ ਸ਼ੋਅ ਨਹੀਂ ਕਰਦੇ, ਤੇ ਉਹ ਗੱਲਾਂ ਮੈਨੂੰ ਪਤਾ ਲੱਗੀਆਂ। ਤੇ ਬੈਸਟ ਬੰਦੇ ਬਾਈ, ਹਾਂ ਜਿਵੇਂ ਹਨਾ ਲੰਗਰ ਲਾਉਂਦੇ ਆ ਇਹ ਬਾਈ ਹੋਰੀ 14 ਸਾਲਾਂ ਤੋਂ,
ਜਿਵੇਂ ਲੰਗਰ, ਹਾਂ ਬਿਲਕੁਲ ਲਾਉਂਦੇ ਜੀ, ਡਾਊਨਟਾਊਨ ਹਰ ਸੈਚਰਡੇ ਸੰਡੇ।
ਤੇ ਪਤਾ ਹੀ ਕਿਸੇ ਨੂੰ, ਮੇਨ ਗੱਲ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ, ਜਮਾਂ ਗੁਪਤ ਹਨਾ।
ਹਾਂ ਨਹੀਂ ਬਹੁਤ ਘੱਟ।
ਨਹੀਂ ਤਾਂ ਆਪਣੇ ਪੰਜਾਬ 'ਚ ਜਦੋਂ ਕਰੋਨਾ ਟਾਈਮ ਸੀ ਉਦੋਂ ਸਾਡੇ ਕੋਈ ਪਿੰਡ ਦਾ ਮੁੰਡਾ, ਪਿੰਡ ਦਾ ਨਹੀਂ ਆਪਣੇ ਜਾਣ ਪਛਾਣ ਦਾ ਬੰਦਾ ਕੋਈ ਸਾਨੂੰ ਲੈ ਕੇ ਕਹਿੰਦਾ ਗਊਸ਼ਾਲਾ ਚੱਲਦੇ ਆਪਾਂ, 4 ਟੋਕਰੇ ਪਾਏ ਤੇ 50 ਫੁੱਟਵਾਂ ਹੋ ਗਈਆਂ ਉੱਥੇ। ਤੇ ਯਾਰ ਮੈਂ ਕਿਹਾ ਯਾਰ ਸਲੂਟ ਆ ਬਾਈ ਫਿਰ ਨੂੰ ਸੱਚੀ ਇਸ ਗੱਲੋਂ ਤਾਂ।
ਕਿਉਂਕਿ ਜੇ ਆਪਾਂ ਗੱਲ ਕੀਤੀ ਜਾਂਦੀ ਹੈ, ਕਿਉਂਕਿ ਦੇਖੋ ਇਹ ਕਹਿੰਦੇ ਨਾ ਗੁਪਤ ਦਾਨ ਮਹਾਦਾਨ ਮਹਾਨ ਦਾਨ।
ਮੇਨ ਗੱਲ ਬਾਈ ਮੈਨੂੰ ਵੱਡੀ ਗੱਲ ਇਹ ਲੱਗੀ ਕਿ 14 ਸਾਲਾਂ ਤੋਂ ਆਏ ਨਹੀਂਗਾ ਵੀ 2-4 ਦਿਨ ਚੱਲਿਆ ਬਸ ਠੀਕ ਆ, ਜਾਂ ਮਹੀਨਾ ਕਰ ਲਿਆ ਆਪਾਂ।
ਜੇ ਤੁਸੀਂ ਬਾਈ ਕਿਤੇ ਉੱਥੇ ਜਾ ਕੇ ਦੇਖੋ ਨਾ, ਜਿੱਥੇ ਬਾਈ ਹੁਣੇ ਲਾਉਂਦੇ ਆ ਡਾਊਨਟਾਊਨ, ਉੱਥੇ ਬੰਦੇ ਮੈਂ ਕਹਿੰਦਾ ਉੱਥੇ ਲਾਈਨ 'ਚ ਲੱਗੇ ਹੁੰਦੇ ਆ।
ਮੈਨੂੰ ਅੱਜ ਹੀ ਗੱਲ ਪਤਾ ਹੀ ਮੈਨੂੰ ਅੱਜ ਲੱਗੀ।
ਔਰ ਬਾਈ ਹੁਣਾਂ ਨੇ ਕਦੇ, ਅੱਛਾ ਉੱਥੇ ਇਹ ਨਹੀਂ ਵੀ ਕੋਈ ਪੰਜਾਬੀ ਹਰ ਕਮਿਊਨਿਟੀ ਦਾ ਬੰਦਾ ਹੁੰਦਾ, ਔਰ ਬੰਦੇ ਦੇ ਕਦੇ ਮੱਥੇ 'ਚ ਮੈਂ ਤਰੇੜ ਨਹੀਂ ਪਈ ਦੇਖੀ ਵੀ ਨਹੀਂ ਯਾਰ ਆਹ ਹਫ਼ਤੇ ਕਿੱਥੋਂ ਲਾਵਾਂਗੇ, ਨਹੀਂ। ਉਹ ਜਦੋਂ ਸੇਵਾ ਕਰਦੇ ਨਾ, ਜੇ ਤੁਸੀਂ ਦਿਲੋਂ ਕਰਦੇ ਹੋ ਕੋਈ ਚੀਜ਼, ਮੇਰੇ ਹਿਸਾਬ ਨਾਲ ਆਉਂਦੇ ਉਸੇ ਹਿਸਾਬ ਨਾਲ ਇਹ 35-40 ਸਾਲ ਹੋ ਗਏ ਜਿਹੜੇ 35 ਸਾਲ ਤੋਂ ਮੇਲੇ ਲੱਗ ਰਹੇ ਨੇ ਔਰ ਲੋਕ ਆਉਂਦੇ ਨੇ, ਚਾਹੇ ਆਪਾਂ ਸੀਪ ਦੀਆਂ ਬਾਜ਼ੀਆਂ ਆਪਣੇ ਪਿੰਡਾਂ ਦੀਆਂ ਛੋਟੀਆਂ ਛੋਟੀਆਂ ਤੀਆਂ ਦੀ ਗੱਲ ਹੋਵੇ, ਬੱਚਿਆਂ ਦੇ ਕੰਪੀਟੀਸ਼ਨ ਹੋਣ ਜਾਂ ਦੂਜੇ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, 35 ਸਾਲ ਹੋ ਗਏ।
ਕਿਉਂਕਿ ਤੁਸੀਂ ਆਮ ਦੇਖੋ ਵਿਚਰਦੇ ਰਹਿੰਦੇ ਹੋ, ਅੱਜ ਕੱਲ੍ਹ ਦੇ ਤੁਸੀਂ ਨੌਜਵਾਨ ਹੋ ਔਰ ਮੇਲਿਆਂ 'ਚ ਆਮ ਤੁਸੀਂ ਜਾਂਦੇ ਹੋ, ਚਾਹੇ ਇੰਡੀਆ ਨੂੰ ਲੈ ਕੇ, ਕੀ ਫਰਕ ਦੇਖਦੇ ਹੋ ਬਾਈ ਜਿਹੜਾ ਜੇ ਇੱਥੋਂ ਦੇ ਮੇਲੇ ਤੇ ਇੰਡੀਆ ਦੇ ਮੇਲਿਆਂ 'ਚ ਆਪਾਂ ਦੇਖੀਏ?
ਹਾਂਜੀ ਹਾਂਜੀ। ਮੈਨੂੰ ਬਾਈ ਐਂ ਲੱਗਦਾ ਜਿਹੜੇ ਜਿੱਥੇ ਮੇਰਾ ਬਚਪਨ ਗੁਜ਼ਰਿਆ ਨਾ, ਸਾਡੇ ਪਿੰਡਾਂ 'ਚ ਅਸੀਂ ਨਿੱਕੇ ਹੁੰਦਿਆਂ ਨੂੰ ਦੇਖਿਆ ਸੱਥਾਂ ਸੀਪਾਂ ਚੱਲਦੀਆਂ ਨਾ, ਮੈਨੂੰ ਲੱਗਦਾ ਹੁਣ ਘੱਟ ਗਿਆ ਕੰਮ ਇੰਡੀਆ 'ਚ, ਪੰਜਾਬ 'ਚ ਮੈਨੂੰ ਲੱਗਦਾ ਇਸ ਤਰ੍ਹਾਂ ਇੱਥੇ ਵੱਧ ਗਿਆ, ਇੱਥੇ ਕੰਪੀਟੀਸ਼ਨ ਹੋਣ ਲੱਗੇ।
ਇੱਥੇ ਵੱਧ ਗਏ। ਹੂੰ
ਸੋ ਤੂੰ ਵਧਾਈ ਦੇ ਪਾਤਰ ਹੋ ਬਾਈ ਤੁਸੀਂ, ਉਹ ਚੀਜ਼ਾਂ ਵਿਰਾਸਤ ਨੂੰ ਆਪਣੀ ਨੂੰ ਸਾਂਭ ਕੇ ਰੱਖਿਆ, ਉਹ ਬਹੁਤ ਵੱਡੀ ਗੱਲ ਆ।
ਹੂੰ ਹੂੰ। ਕਿਉਂਕਿ ਜੇ ਆਪਾਂ ਪੰਜਾਬੀਅਤ ਨੂੰ ਤੁਹਾਡੇ ਹਿਸਾਬ ਨਾਲ ਐਂ ਨਹੀਂ ਬਾਈ ਲੱਗਦਾ ਹੁੰਦਾ ਕਈ ਵਾਰੀ, ਅਸੀਂ ਤਾਂ ਇੱਥੇ ਵੈਸੇ ਦੇਖਦੇ ਰਹਿੰਦੇ ਆ ਵੀ ਮੈਂ ਕਹਿੰਦਾ ਉੱਥੇ ਨਾਲੋਂ ਜ਼ਿਆਦਾ ਇੱਥੇ ਨਹੀਂ ਆਪਾਂ ਵਿਰਸੇ 'ਚ ਸਮਝ।
ਇੱਥੇ ਜੇ ਹਾਂ ਖਾਣ ਪੀਣ ਲਾ ਲਓ ਬਾਈ ਤੁਸੀਂ ਹਨਾ, ਮਤਲਬ ਕੁਛ ਕੁ ਚੀਜ਼ਾਂ ਹਜੇ ਪੰਜਾਬ ਨਹੀਂ ਮਿਲਦੀਆਂ, ਇੱਥੇ ਮਿਲਦੀਆਂ।
ਹੂੰ ਹੂੰ
ਮਤਲਬ ਅਸੀਂ ਨਿੱਕੇ ਹੁੰਦੇ ਨਾ ਆਮ ਕੁੱਟ ਚੂਰਨ ਜਾਂ ਖਾਂਦੇ ਹੁੰਦੇ ਇੱਕ, ਮਤਲਬ ਉਹ ਜਾਂ ਗੋਲੇ ਜਿਹੇ ਹੁੰਦੇ ਇਮਲੀ ਵਾਲੇ, ਤੇ ਉਹ ਇੰਡੀਆ ਜਦੋਂ ਹੁਣ ਕਿਤੇ ਨਹੀਂ ਮਿਲਦੇ, ਇੱਥੋਂ ਮੈਨੂੰ ਬਾਈ ਹੋਰਾਂ ਨੂੰ ਪਤਾ ਲੱਗਿਆ ਕਿ ਇੱਥੋਂ ਮਿਲਦੇ ਆ।
ਹਾਂ ਹਾਂ। ਉਹ ਕੱਲ ਜਵਾਕ ਲੈ ਕੇ ਮੈਂ ਤੁਹਾਡੀ ਇਹ ਗੱਲ ਵਿਚਾਲੇ ਕੱਢ ਲੱਗਿਆ, ਉਹ ਘਰੇ ਪਿਆ, ਮੈਂ ਕਿਹਾ ਆਹ ਕੀ ਆ, ਕਹਿੰਦੇ ਚੂਰਨ ਲੰਬੀ ਜੀ।
ਉਹ ਗੱਲ ਚਾਹੇ ਛੋਟੀ ਆ, ਉਹ ਚਾਹੇ ਗੱਲ ਛੋਟੀ ਆ, ਉੱਦਾਂ ਬਹੁਤ ਵੱਡੀ ਗੱਲ ਆ ਹਨਾ।
ਹਾਂ ਹਾਂ, ਛੋਟੇ ਹੁੰਦੇ ਖਾਂਦੇ ਰਹੇ ਹੋ ਇਮਲੀ ਲੈ ਕੇ ਕਦੇ ਉਹ, ਹਾਂ ਛੋਟੀ ਆ।
ਹਾਂ ਹਾਂ, ਉਹ ਉੱਦਾਂ ਕਹਿਣ ਚ ਉਹ ਗੱਲ ਛੋਟੀ ਆ ਵੀ ਕਿੱਡੀ ਗੱਲ ਆ, ਪਰ ਵੱਡੀ ਗੱਲ ਇਹ ਹੈ ਕਿ ਇੱਥੇ ਚੀਜ਼ਾਂ ਹੈਗੀਆਂ।
ਹਾਂ ਮਸਲਾ ਇਹ ਹੈ ਵੀ ਗੱਲ ਜੇ ਆਪਾਂ ਜਿਹੜੀ ਕਰਦੇ ਹਾਂ, ਆਪਣਾ ਵਿਰਸਾ, ਆਪਣਾ ਪੰਜਾਬੀਅਤ, ਪੰਜਾਬੀ ਕਲਚਰ ਆ ਜਿਹੜਾ, ਉਹ ਇੱਥੇ ਮੇਰੇ ਹਿਸਾਬ ਨਾਲ ਜੇ ਇੰਡੀਆ ਦੇ ਵਿੱਚ ਕਿਤੇ ਨਾ ਕਿਤੇ ਜੇ ਦਬ ਕੇ ਰਹਿ ਗਏ, ਇੱਥੇ ਮੇਰੇ ਹਿਸਾਬ ਨਾਲ ਉੱਭਰ ਕੇ ਗਾਹਾਂ ਆ ਰਿਹਾ ਔਰ ਦਿਨੋਂ ਦਿਨ ਇਹ ਵੱਧਦਾ ਜਾ ਰਿਹਾ, ਘਟਦਾ ਨਹੀਂ ਜਾ ਰਿਹਾ।
ਹਾਂਜੀ ਹਾਂਜੀ
ਚਾਹੇ ਉਹ ਆਪਾਂ ਬਜ਼ੁਰਗਾਂ ਨੂੰ ਦੇਖ ਲਈਏ, ਸਾਡੀਆਂ ਮਾਤਾਵਾਂ ਭੈਣਾਂ ਜਾਂ ਸਾਡੇ ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ ਆਏ, ਔਰ ਇਹਨਾਂ ਨੂੰ ਵੀ ਮੇਰੇ ਹਿਸਾਬ ਨਾਲ ਬੜੀ ਸੇਧ ਮਿਲਦੀ ਹੈ ਤੁਹਾਡੇ ਹਿਸਾਬ ਨਾਲ ਜੇ ਆਪਾਂ ਇਦਾਂ ਦੇ ਇਵੈਂਟ ਕਰਾਉਂਦੇ ਹਾਂ ਜੀ।
ਹਾਂਜੀ। ਪਰ ਮੈਨੂੰ ਲੱਗਦਾ ਬਾਈ ਖੋਸੇ ਬਾਈ ਹੋਰੇ ਬੈਸਟ, ਇਹੋ ਜਿਹੇ ਬੰਦੇ ਮੈਂ ਕਹਿੰਦਾ ਹੋਣੇ ਚਾਹੀਦੇ ਆ ਹਰ ਸ਼ਹਿਰ, ਹਰ ਗਲੀ ਮੁਹੱਲੇ ਘੱਟੋ ਘੱਟ 10 ਬੰਦੇ ਤਾਂ ਇਹੋ ਜਿਹੇ ਹੋਣੇ ਚਾਹੀਦੇ ਆ ਨਾ।
ਹੂੰ ਹੂੰ
ਮਤਲਬ ਮੈਨੂੰ ਸੱਚੀ ਬਾਈ ਮੇਰੇ ਨਾਲ ਅੱਜ ਲੂੰ ਕੰਡੇ ਖੜੇ ਹੋ ਗਏ ਜਦੋਂ ਬਾਈ ਨੇ ਮੈਨੂੰ ਦੱਸਿਆ ਵੀ ਯਾਰ ਆਏ ਆਏ ਸਿਸਟਮ ਆ, ਤੇ 35 ਸਾਲ ਹੋ ਗਏ ਮੇਲੇ ਕਰਾਉਂਦਿਆਂ ਨੂੰ, ਤੇ ਮੈਨੂੰ ਦੱਸਿਆ ਬਾਈ ਨੇ 2008 ਚ ਕਹਿੰਦੇ ਲੱਖ ਲੱਖ ਬੰਦਾ ਵੀ ਆ ਜਾਂਦਾ ਸੀ।
ਹੂੰ ਮੈਂ ਨਾ ਬਿਲਕੁਲ ਆਉਂਦਾ ਸੀ ਜੀ, ਅਸੀਂ ਦੇਖਿਆ ਜੀ, ਅਸੀਂ ਉੱਥੇ ਇਹੀ ਗਰਾਊਂਡਾਂ ਹੁੰਦੀਆਂ ਸੀ, ਇਹੀ ਲੰਬੇ, ਚਲੋ ਕਰੋਨਾ ਦੇ ਬਾਅਦ ਚੋਂ ਥੋੜਾ ਆਪਾਂ ਝੇਜ ਜੀ ਮੰਨਣ ਲੱਗ ਗਏ, ਘਰੇ ਬਹਿ ਕੇ ਦੇਖਣ ਲੱਗ ਗਏ ਆ।
ਹਾਂਜੀ ਹਾਂਜੀ।
ਪਰ ਜੇ ਆਪਾਂ ਕੰਪੈਰੀਜ਼ਨ ਕਰੀਏ ਬਾਈ ਜੀ, ਵੈਨਕੂਵਰ ਵੀ ਤੁਸੀਂ ਗਏ ਹੋ, ਤੁਸੀਂ ਕੈਲਗਰੀ, ਸਰੀ, ਐਡਮਿੰਟਨ ਜਾਂਦੇ ਹੋ, ਤੁਹਾਨੂੰ ਜੇ ਆਪਾਂ ਗੱਲ ਕੀਤੀ ਜਾਵੇ ਟੋਰਾਂਟੋ ਤੇ ਵੈਨਕੂਵਰ ਜਾਂ ਹੋਰ ਆਪਾਂ ਸਟੇਟਾਂ ਦੇ ਵਿੱਚ, ਆਪਾਂ ਪ੍ਰੋਵਿੰਸਾਂ ਦੇ ਵਿੱਚ ਗੱਲ, ਕੀ ਫਰਕ ਲੱਗਦਾ? ਇੱਥੇ ਜ਼ਿਆਦਾ ਆਡੀਅੰਸ ਆ, ਉੱਥੇ ਆਡੀਅੰਸ ਜ਼ਿਆਦਾ, ਕੀ ਕਿੱਦਾਂ ਮਤਲਬ?
ਮੈਨੂੰ ਲੱਗਦਾ ਬਾਈ ਸਰੀ ਤਾਂ ਹੈਗੇ ਆਪਣੇ ਪੰਜਾਬੀ ਬਹੁਤ ਹਨਾ, ਵੀ ਉੱਥੇ ਤਾਂ ਮੇਲਿਆਂ 'ਚ ਇਕੱਠ ਹੋ ਜਾਂਦਾ, ਪਰ ਸਾਰਿਆਂ ਤੋਂ ਵੱਡੇ ਮੇਲੇ ਸਰੀ ਲਾਏ ਮੈਂ ਇਕੱਠ ਵਾਲੇ ਤੇ ਜਾਂ ਇੱਥੇ ਲਾਏ ਬਰੈਂਪਟਨ।
ਹੂੰ ਹੂੰ
ਪਰ ਮੈਨੂੰ ਵਧੀਆ ਬਾਈ, ਮੈਨੂੰ ਤਾਂ ਸੱਚੀ ਕਹਿਣਾ ਵੀ ਮੈਨੂੰ ਲੱਗਿਆ, ਮੈਂ ਅੱਜ ਬਾਈ ਨੂੰ ਆਖਿਆ, ਮੈਂ ਕਿਹਾ ਬਾਈ ਮੈਂ ਭਾਗਾਂ ਵਾਲਾ ਕਿ ਮੈਂ ਤੁਹਾਨੂੰ ਜਾਣਦਾ ਹਨਾ ਵੀ।
ਹੂੰ ਨਹੀਂ ਠੀਕ ਹੈ।
ਸੋ ਮੈਂ ਤਾਂ ਹੁਣ ਬਾਹਲੀਆਂ ਗੱਲਾਂ ਆਪਾਂ ਨਾ ਕਰਦੇ, ਮੈਂ ਕਹਿਣਾ ਵੀ ਕੱਲ ਨੂੰ 24 ਤਰੀਕ ਨੂੰ ਮੇਲਾ ਵੁੱਡਬਾਈਨ ਮਾਲ ਪਾਰਕਿੰਗ ਹੈ ਨਾ।
ਹਾਂਜੀ, ਹਾਂ ਹਾਂ।
ਸੋ ਸਾਰੇ ਮੇਰੇ ਵੀਰ ਭਰਾ ਜਰੂਰ ਪਹੁੰਚਿਓ, ਨਵੀਂ ਐਲਬਮ ਦੇ ਕੁਛ ਕੁ ਗਾਣੇ ਸੁਣਾਉਣੇ ਆ ਤੁਹਾਨੂੰ, ਤੇ ਬਾਕੀ ਜਿਹੜੀ ਫਰਮਾਇਸ਼ ਹੋਊ ਉਹ ਤਾਂ ਸੁਣਾਉਣੀ ਸੁਣਾਉਣੇ ਆ। ਤੇ ਹੁੰਮ ਹੁਮਾ ਕੇ ਆਪਦੇ ਪਰਿਵਾਰ ਸਮੇਤ ਜਰੂਰ ਪਹੁੰਚਿਓ ਤੇ ਰਲ ਮਿਲ ਕੇ ਲਾਵਾਂਗੇ ਰੌਣਕਾਂ।
ਤੇ ਜੇ ਨਵੇਂ ਦੀਆਂ ਦੋ ਬੋਲ ਜੇ ਸੁਣਾ ਸਕਦੇ ਹੋ, ਜੇ ਰਿਵੀਲ ਕਰ ਸਕਦੇ ਹੋ ਕੋਈ, ਤੇ ਜਾਂ ਫਿਰ ਪੁਰਾਣੇ ਚੋਂ ਹੀ।
ਨਹੀਂ ਬਾਈ ਨਹੀਂ, ਮੈਂ ਪੁਰਾਣੇ ਚ ਸੁਣਾਉਣਾ ਬਾਈ, ਤੇ ਉਹ ਚ ਮੈਂ ਤੁਹਾਨੂੰ ਸੁਣਾ ਦੇਣਾ ਮਾਂ ਤੇ ਮੈਂ ਗੱਲ ਸੁਣਾ ਤੁਹਾਨੂੰ ਹਨਾ, ਕਹਿੰਦਾ ਕਿ ਧੁੱਪਾਂ ਵਿੱਚ ਨਾ ਖੜਿਆ ਹੋਵੇ ਛਾਵਾਂ ਮੰਗਦੀ ਹੋਊ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੋਊ, ਕਿ ਫਿਕਰ ਮੇਰੇ ਵਿੱਚ ਚੁਰਦੀ ਨਾ ਓ ਸੌਂਦੀ ਰਾਤਾਂ ਨੂੰ, ਉਹਦੇ ਹਰ ਇੱਕ ਬੋਲ ਤੇ ਮੈਂ ਬਸ ਹਾਂ ਬੋਲਦਾ ਹਾਂ, ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਆ, ਇੱਕ ਰੱਬ ਨੂੰ ਤਾਂ ਕਹਿ ਕੇ ਨਿਤ ਮੈਂ ਮਾਂ ਬੋਲਦਾ ਹਾਂ।
ਹਾਂ ਬਿਲਕੁਲ ਜੀ।